ਅਥ chandi charitar ਉਸਤਤ ਵਰਣਨੰ ਭੁਜੰਗ ਪ੍ਰਯਾਤ ਛੰਦ। ਭਰੇ ਜੋਗਣੀ ਪਤਰ ਚੌਸਠ ਚਾਰੰ, ਚਲੀ ਠਾਮ ਠਾਮੰ ਡਕਾਰੰ ਡਕਾਰੰ। ਭਰੇ ਨੇਹ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਹਾੜੰ ਨਰਸੰਕੰ। ਚਲੇ ਨਾਰਦੂ ਹਾਥ ਬੀਨਾ ਸਹਾਏ, ਬਨੇ ਬਾਰਦੀ ਡੰਕ ਡੌਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਹੇ ਤਛ ਮਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੱਦੰ ਕਮੱਦੰ, ਵਦੇ ਬਦ ਗੋਪਾ ਗੁਲਤਰਾਣ ਬੱਦੰ। ਭਏ ਸਾਧ ਸੰਬੂਹ ਭੀਤੰ ਭੀਤੇ, ਨਮੋ ਲੋਕ ਮਾਤਾ ਭਵੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਮ ਬਾਡੇ, ਸੁਨੈ ਸੋਮ ਸੋਫੀ ਲਰੈ ਜੁੱਧ ਗਾਡੇ। ਜਗੈ ਰੈਣ ਜੋਗੀ ਜਪੈ ਜਾਪ ਜਾ ਕਉ, ਧਰੈ ਭਰਮ ਜੋਗੰ ਲਹੈ ਸਿੱਧ ਤਾ ਕਉ। ਪੜੇ ਜਾਹੇ ਵਿਦਿਆਰਥੀ ਵਿਦਿਆ ਹੇਤੰ, ਲਹੈ ਸਰਬ ਸ਼ਸਤਰਾਨ ਕੋ ਮਦ ਚੇਤੰ। ਜਪੈ ਜੋਗ ਸੰਨਿਆਸ ਬੈਰਾਗ ਕੋਏ, ਤਿਸੈ ਸਰਬ ਪੁਨਿਆਨ ਕੋ ਪੁਨ ਹੋਏ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨ ਤੁਠ ਧਿਆਇ ਹੈ ਸੰਤ, ਅੰਤ ਲਹੈਂਗੇ ਮੁਕਤ ਫਲ ਪਾਵੇਗੇ ਭਗਵੰਤ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ chandi charitar ਉਸਤਤ ਵਰਣਨੰ ਨਾਮ ਅਸ਼ਟਮੋ ਧਿਆਏ ਸੰਪੂਰਨ ਮਸਤ ਸੋ ਮਸਤ ਆਫ you.